ਪੇਪਰ ਮਿੱਲ ਦਾ ਦੂਜਾ ਨਾਂ ਹੈਗਾ ਕੈਂਸਰ ਵੰਡਣੇ ਔਰ ਜਿਹੜੀਆਂ ਚਮੜੀ ਦੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ ਨੂੰ ਸੱਦਾ ਦੇਣਾ। ਜਿੱਥੇ ਵੀ ਫੈਕਟਰੀ ਪੇਪਰ ਮਿੱਲ ਲੱਗੂਗੀ, ਉਹ ਪਾਣੀ ਦੇ ਨੇੜੇ ਵਿਵਸਥਾ ਲੱਗੂਗੀ ਤੇ ਉੱਥੇ ਜਿਹੜਾ ਪਾਣੀ ਨਿਕਾਸ ਹੋਊਗਾ ਤਾਂ ਉਹਦਾ ਕੋਈ ਬਦਨਾਮ ਚੀਜ਼ ਦੇਖੀ ਜਾਊਗੀ ਵੀ ਕਿਹੜੀ ਹੈਗੀ ਹੈ। ਬਦਨਾਮ ਚੀਜ਼ ਕਿਹੜੀ ਹੈਗੀ ਆ? ਬੁੱਢਾ ਨਾਲਾ। ਆਪਣੀ ਅਣਖ ਤੇ ਗੈਰਤ ਨੂੰ ਜਗਾਉਣ ਲਈ, ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹ ਐਮਐਲਏ ਮੰਤਰੀਆਂ ਦਾ ਖਹਿੜਾ ਛੱਡੋ। ਮੈਂ ਕਹਿਣਾ ਹਲਕੇ ਦਾ ਐਮਐਲਏ ਸੁੱਤਾ ਪਿਆ, ਉਹ ਕਿਉਂ ਸਟੇਟਮੈਂਟ ਨਹੀਂ ਦਿੰਦਾ? ਜਿਸ ਮੁੱਖ ਮੰਤਰੀ ਨੇ ਉਸ ਟਾਈਮ ਅਕਵਾਇਰ ਕਰਾਈ ਆ ਜ਼ਮੀਨ, ਗੈਰ ਕਾਨੂੰਨੀ ਜ਼ਮੀਨ ਕਰਾਈ ਆ, ਪਿੰਡ ਦੀ ਪੰਚਾਇਤ ਸ਼ਾਮਲਾਟ ਜ਼ਮੀਨ ਸੀ, ਉਸ ਤੋਂ ਬਾਅਦ ਇਹਨਾਂ ਨੇ ਹੋਰ ਖਰੀਦੀ ਆ, ਕਿਉਂ ਖਰੀਦਣ ਦਿੱਤੀ? ਕਰਨਾ ਕੀ ਹੈ ਇਹਨਾਂ ਨੇ ਆਉਣ ਵਾਲੇ ਦਿਨਾਂ 'ਚ? ਜਿਸ ਪਿੰਡੋਂ ਵੱਧ ਵਿਰੋਧ ਹੁੰਦਾ ਉਸ ਪਿੰਡ 'ਚ ਨੌਕਰੀਆਂ ਦੇ ਦੇਣਗੇ, ਪੈਸਾ ਵੀ ਵੰਡਣਗੇ ਫੈਕਟਰੀਆਂ ਵਾਲੇ। ਅਡਾਨੀ ਅੰਬਾਨੀ ਹੈਗੇ ਆ ਨਾ, ਇਹੀ ਤਾਂ ਸਰਕਾਰਾਂ ਚਲਾਉਣੀ ਆ। ਸਰਕਾਰ ਬੋਲੂ ਕਿਉਂ? ਕਿਉਂ ਬੋਲੂ ਸੀਐਮ? ਕਿਉਂ ਬੋਲਣਗੇ ਮੰਤਰੀ? ਕੀ ਵੈਲਿਊ ਸਮਝਦੇ ਹੋ ਤੁਸੀਂ ਮੁੱਖ ਮੰਤਰੀ ਦੀ? ਸਭ ਤੋਂ ਵੱਡੀ ਗੱਲ, ਜਿਹੜੇ ਦਿੱਲੀ ਦੇ ਹਾਰੇ ਹੋਏ, ਦਿੱਲੀ ਤੋਂ ਨਕਾਰੇ ਹੋਏ ਔਰ ਜਿਹੜੇ ਲੋਕ ਕਰਪਸ਼ਨ ਦੇ ਚੱਕਰ 'ਚ, ਪੈਸੇ ਦੇ ਮਾਮਲੇ ਦੇ ਚੱਕਰ 'ਚ 8-8 ਮਹੀਨੇ, 10-10 ਮਹੀਨੇ ਜੇਲ੍ਹਾਂ ਕੱਟੀਆਂ, ਉਹ ਤਾਂ ਪੰਜਾਬ ਦੀ ਅਗਵਾਈ ਕਰਦੇ ਆ। ਐਮਸੀ ਆ ਨਾ, ਕਦੇ ਝਾੜੂ ਦੇ ਵੇਲੇ ਝਾੜੂ 'ਚ, ਹੁਣ ਝਾੜੂ ਸਰਕਾਰ ਆ, ਕਿਸੇ ਟਾਈਮ ਇਹ congress 'ਚ ਸੀ, ਕਿਸੇ ਟਾਈਮ ਅਕਾਲੀਆਂ 'ਚ, ਹੁਣ ਛਾਲ ਮਾਰ ਕੇ ਝਾੜੂ 'ਚ। ਜਿੱਦਣ ਝਾੜੂ ਦਾ ਚੋਣ ਜਾਬਤਾ ਲੱਗਣਾ, ਉਦਣ ਹਾਲਾਤ ਦੇਖਿਓ। ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ।
TV84 ਦੇ ਨਾਲ ਜੁੜੇ ਹੋ। ਪੰਜਾਬ ਦੀ ਧਰਤੀ ਨੂੰ ਪੰਜ ਆਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਤਾਂ ਪੰਜਾਬ ਦੇ ਸਾਹਮਣੇ ਲਗਾਤਾਰ ਵੱਡੀਆਂ ਸਮੱਸਿਆਵਾਂ ਨੇ ਔਰ ਇਸੇ ਦੇ ਵਿੱਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ ਕਿ ਮੁੱਖ ਤੌਰ ਤੇ ਪਾਣੀ ਦਾ ਮਸਲਾ ਹੈ। ਤਾਂ ਜਿਹੜਾ ਜ਼ਮੀਨੀ ਪਾਣੀ ਹੈ, ਇਹਦੇ ਵਿੱਚ ਸਮੇਂ-ਸਮੇਂ ਤੇ ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਸ਼ੰਕੇ ਪ੍ਰਗਟਾਏ ਜਾਂਦੇ ਨੇ ਕਿ ਫੈਕਟਰੀਆਂ ਦੇ ਬਹਾਨੇ ਪੰਜਾਬ ਦੇ ਹੇਠਲੇ ਪਾਣੀ ਨੂੰ ਪਲੀਤ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੀ ਆਬੋ ਹਵਾ ਨੂੰ ਖਰਾਬ ਕਰਨ ਦੇ ਕੁਝ ਯਤਨ ਕੀਤੇ ਜਾ ਰਹੇ ਨੇ। ਸ੍ਰੀ ਚਮਕੌਰ ਸਾਹਿਬ ਦੀ ਪਾਵਨ ਧਰਤੀ ਤੇ ਖੜਾ ਹਾਂ। ਤਕਰੀਬਨ 3 ਮੀਲ ਦੀ ਦੂਰੀ ਤੇ ਇੱਕ ਫੈਕਟਰੀ ਲਗਾਈ ਜਾ ਰਹੀ ਹੈ, ਜਿਹਦੇ ਵਿੱਚ ਪੇਪਰ ਮਿੱਲ ਨਾਮ ਦੀ ਫੈਕਟਰੀ ਦਾ ਨਾਮ ਦਿੱਤਾ ਜਾ ਰਿਹਾ ਹੈ ਔਰ ਇਸੇ ਨੂੰ ਲੈ ਕੇ ਜਿਹੜੇ ਇਲਾਕਾ ਵਾਸੀ ਨੇ ਜਾਂ ਸਥਾਨਕ ਲੋਕ ਨੇ, ਉਹਨਾਂ ਦੇ ਵੱਲੋਂ ਵੱਡੇ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਆ, ਮੇਰੇ ਨਾਲ ਗੁਰਿੰਦਰ ਸਿੰਘ ਭੰਗੂ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ। ਹੋਰ ਵੀ ਬਹੁਤ ਸਾਰੇ ਪਤਵੰਤੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਇਹ ਹੈ ਕਿ ਜਿਹੜੀ ਪੇਪਰ ਮਿੱਲ ਲੱਗ ਰਹੀ ਹੈ, ਇਹਦੇ ਬਾਬਤ ਜਿਹੜੇ ਤੁਹਾਡੇ ਸ਼ੰਕੇ ਕੀ ਨੇ?
ਸਭ ਤੋਂ ਪਹਿਲਾਂ ਜਿਸ ਧਰਤੀ ਤੇ ਆਪਾਂ ਖੜੇ ਆ, ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਹੈਗੀ ਆ ਜੀ, ਦਸਵੇਂ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਹੈਗੀ ਆ। ਔਰ ਇਹਦੇ ਨਾਲ ਹੀ ਜਿਹੜੀ ਫੈਕਟਰੀ ਦੀ ਆਪਾਂ ਗੱਲ ਕਰਦੇ ਆ ਬਈ ਪੇਪਰ ਮਿੱਲ, ਮੈਂ ਤੁਹਾਨੂੰ ਸ਼ੰਕੇ ਦੀ ਗੱਲ ਨਹੀਂ ਕਰਦਾ, ਮੈਂ 101% ਦਾਅਵਾ ਕਰਦਾ। ਪੇਪਰ ਮਿੱਲ ਦਾ ਦੂਜਾ ਨਾਂ ਹੈਗਾ ਕੈਂਸਰ ਵੰਡਣੇ ਔਰ ਜਿਹੜੀਆਂ ਚਮੜੀ ਦੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ ਨੂੰ ਸੱਦਾ ਦੇਣਾ।
ਅੱਛਾ।
ਇਸ ਕਰਕੇ ਵਿਰੋਧ ਕਰ ਰਹੇ ਆ। ਇਹ ਇੱਥੇ ਦੀ ਗੱਲ ਨਹੀਂ ਹੈ, ਜਿੱਥੇ ਵੀ ਕੁੱਲ ਮਿਲਾ ਕੇ ਪੇਪਰ ਮਿੱਲਾਂ ਲੱਗੀਆਂ ਹੋਈਆਂ। ਮੈਂ ਤੁਹਾਨੂੰ ਮੱਧ ਪ੍ਰਦੇਸ਼ ਦੀ ਵੀ ਗੱਲ ਕਰਦਾ, ਕਿਉਂਕਿ ਮੈਂ ਕਈ ਸਟੇਟਾਂ 'ਚ ਘੁੰਮਿਆ ਹੈਗਾ। ਜਿੱਥੇ ਵੀ ਫੈਕਟਰੀ ਪੇਪਰ ਮਿੱਲ ਲੱਗੂਗੀ, ਉਹ ਪਾਣੀ ਦੇ ਨੇੜੇ ਵਿਵਸਥਾ ਲੱਗੂਗੀ। ਮੈਂ ਨਦੀ ਦੇ ਕਿਨਾਰੇ ਲੱਗੀ ਦੇਖੀ ਹੈ ਮੱਧ ਪ੍ਰਦੇਸ਼ ਦੇ ਵਿੱਚ।
ਤੇ ਉੱਥੇ ਜਿਹੜਾ ਪਾਣੀ ਨਿਕਾਸ ਹੋਊਗਾ ਤਾਂ ਉਹਦਾ ਕੋਈ ਬਦਨਾਮ ਚੀਜ਼ ਦੇਖੀ ਜਾਊਗੀ ਵੀ ਕਿਹੜੀ ਹੈਗੀ ਆ। ਬਦਨਾਮ ਚੀਜ਼ ਕਿਹੜੀ ਹੈਗੀ ਆ? ਬੁੱਢਾ ਨਾਲਾ। ਬਿਲਕੁਲ ਨਹਿਰ ਦੇ ਨਾਲ ਪਾਣੀ ਚੱਕਣੇ ਨੂੰ, ਬੁੱਢੇ ਨਾਲੇ 'ਚ ਜਿਹੜਾ ਪਾਣੀ ਪਾਉਣਾ ਹੈਗਾ, ਉਹ ਸਭ ਤੋਂ ਵੱਡੀ ਗੱਲ ਹੈਗੀ ਆ ਬਈ ਸਮੇਂ-ਸਮੇਂ ਤੇ ਸਰਕਾਰ ਕੋਈ ਵੀ ਆ ਜਾਵੇ ਬ੍ਰਦਰ, ਚਾਹੇ congress, ਚਾਹੇ ਅਕਾਲੀ, ਚਾਹੇ ਆ ਝਾੜੂ ਮਹਿਕਮਾ, ਚਾਹੇ ਬੀਜੇਪੀ ਸਰਕਾਰਾਂ, ਅੱਜ ਅਸੀਂ ਇਹਦਾ ਇੱਕ ਸਾਰੇ ਲੋਕ ਇਕੱਠੇ ਹੋਏ ਸੀਗੇ ਤੇ 10 ਤਰੀਕ ਨੂੰ, ਸੌਰੀ, 30 ਤਰੀਕ ਨੂੰ ਪਬਲਿਕ ਹੀਅਰਿੰਗ ਹੋਣੀ ਆ। ਮੈਂ ਤੁਹਾਨੂੰ ਸ਼ੰਕਾ ਤਾਂ ਇਹ ਵੀ ਜ਼ਾਹਰ ਹੈਗੀ ਆ ਨਾ ਜੀ, ਪੂਰਾ ਇਲਾਕਾ ਵਿਰੋਧ ਦੇ ਵਿੱਚ ਖੜ ਗਿਆ। ਜਿਹੜੀ ਜੀਰਾ ਫੈਕਟਰੀ ਸੀ, ਉਹਦੀ ਪਬਲਿਕ ਹੀਅਰਿੰਗ ਕਿੱਥੋਂ ਹੋਈ ਸੀ? ਫਰੀਦਕੋਟ ਜ਼ਿਲ੍ਹੇ 'ਚ ਹੋਈ ਸੀ, ਕਿਉਂਕਿ ਜਿਸ ਮੌਜੂਦਾ ਐਮਐਲਏ ਦੀ ਸੀਗੀ ਉਹ ਉਸੇ ਫਰੀਦਕੋਟ ਤੋਂ ਇਲੈਕਸ਼ਨ ਲੜਦਾ ਸੀ। ਕਿਉਂਕਿ ਅੱਜ ਤੋਂ ਬਾਅਦ ਮੈਂ ਸਮਝਦਾ ਸਾਰੀਆਂ ਸਿਆਸੀ ਧਿਰਾਂ ਇੱਕ ਪਾਸੇ ਹੋਣਗੀਆਂ, ਜਿਹੜੇ ਵਾਤਾਵਰਨ ਪ੍ਰੇਮੀ ਨੇ ਜਿਹੜਾ ਜਾਂ ਜਿਹੜੇ ਲੋਕ ਇਹਦੇ ਸਾਥ, ਮੱਤੇਵਾੜ ਕਮੇਟੀ ਜਾਂ ਕਮੇਟੀਆਂ ਜਿਹੜੀਆਂ ਬਣੀਆਂ ਜਾਂ ਕਿਸਾਨ ਜਥੇਬੰਦੀਆਂ ਜਾਂ ਆਮ ਲੋਕ, ਕਿਉਂਕਿ ਇੱਥੇ ਆਮ ਲੋਕਾਂ ਨੇ ਫੈਕਟਰੀ ਵਜਾਉਣੀ ਆ, ਨਾ ਕਿ ਸਿਆਸੀ ਲੋਕਾਂ ਨੇ।
ਜਿਹੜੇ ਤੁਹਾਡੇ ਸਮੇਤ ਹੋਰ ਪੇਪਰ ਮਿੱਲ ਦੇ ਵਿਰੋਧ ਦੇ ਵਿੱਚ ਖੜੇ ਨੇ, ਉਹਨਾਂ ਦੇ ਆਖਰ ਦੇ ਵਿੱਚ ਸਵਾਲ ਕੀ ਹੈ ਕਿ ਇਹਦੇ ਨਾਲ ਜਿਹੜੇ ਇਲਾਕੇ ਦੇ ਲੋਕ ਹੈ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਹੋਣਗੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਨੁਕਸਾਨ ਹੋਊਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਬਾਕੀ ਚੀਜ਼ਾਂ ਨੂੰ ਤਾਂ ਛੱਡ ਦਈਏ, ਕਿਉਂਕਿ ਇੱਥੋਂ ਬੁੱਢਾ ਨਾਲਾ ਜਾਂਦਾ, ਬੁੱਢੇ ਨਾਲੇ ਦੇ ਵਿੱਚ ਪਾਣੀ ਪਊਗਾ। ਅੱਜ ਤੱਕ ਤੁਸੀਂ ਦੱਸ ਜੋ ਜਿਹੜੀ ਪੇਪਰ ਮਿੱਲ ਆ ਜਾਂ ਹੋਰ ਮਿੱਲਾਂ ਵੀ ਲੱਗਦੀਆਂ, ਜਿਹੜਾ ਪਾਣੀ ਨੂੰ ਪੋਲਿਊਟ ਕਰਨੇ 'ਚ ਪਹਿਲਾ ਇਹਨਾਂ ਨੰਬਰ ਹੈਗਾ ਵਾ। ਕਿਉਂ ਹੈਗਾ ਵਾ? ਕਿਉਂਕਿ ਪਾਣੀ ਵੇਸਟ ਬਹੁਤ ਹੁੰਦਾ। ਇੱਕ ਚੀਜ਼ ਨੂੰ ਤਿਆਰ ਕਰਨੇ ਖਾਤਰ ਜਿਹੜਾ ਪਾਣੀ ਨਿਕਾਸੀ ਆ, ਨਿਕਾਸੀ ਪਾਣੀ ਜਾਂਦਾ ਕਿੱਥੇ ਆ? ਟੋਟਲ ਕੈਮੀਕਲਾਂ ਦਾ ਧਰਤੀ ਤੇ ਜਾਣਾ ਹੈਗਾ। ਹੁਣ ਬਹੁਤ ਲੋਕਾਂ ਨੂੰ ਇੱਥੋਂ ਲਿਜਾ ਕੇ ਉੱਥੇ ਇੱਕ ਸੁਪਨੇ ਦਿਖਾਏ ਜਾਂਦੇ ਨੇ, ਇਹਨਾਂ ਦੀ ਕੋਈ ਕਾਲੇ ਅੰਬ ਫੈਕਟਰੀ ਹੈ ਵੀ ਸਾਫ਼ ਆ, ਪਰ ਜਿਹੜੀ ਅਸਲੀਅਤ ਚੀਜ਼ ਆ ਉਹ ਨਹੀਂ। ਪਰ ਮੈਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ ਇਸ ਇਲਾਕੇ ਦਿਆਂ ਨੂੰ, ਉਹ ਸਭ ਤੋਂ ਵੱਡਾ ਇਤਿਹਾਸ ਹੈਗਾ, ਵੱਡੀ ਜੰਗ ਸੀਗੀ ਚਮਕੌਰ ਸਾਹਿਬ ਦੀ ਧਰਤੀ ਤੇ, ਗੜੀ ਸਾਹਿਬ ਦੇ ਵੀ, ਉਸ ਚਮਕੌਰ ਦੀ ਗੜੀ ਨੂੰ ਚੇਤੇ ਰੱਖੋ। ਗੁਰੂ ਨਾਨਕ ਸਾਹਿਬ, ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਆ, ਬਿਲਕੁਲ ਉਹਦੇ ਨਾਲ ਰਹੇ। ਮੈਂ ਸਮਝਦਾ ਆਪਣੀ ਅਣਖ ਤੇ ਗੈਰਤ ਨੂੰ ਜਗਾਉਣ ਲਈ, ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹ ਐਮਐਲਏ ਮੰਤਰੀਆਂ ਦਾ ਖਹਿੜਾ ਛੱਡੋ। ਮੈਂ ਸਮਝਦਾ ਭੁੱਲ ਜੋ ਵੀ ਤੁਸੀਂ ਕਾਂਗਰਸੀ ਆ, ਭੁੱਲ ਜੋ ਵੀ ਤੁਸੀਂ ਅਕਾਲੀ ਆ, ਭੁੱਲ ਜੋ ਵੀ ਅਸੀਂ ਝਾੜੂ ਮਹਿਕਮਾ। ਕਾਰਨ ਕੀ ਆ? ਇਹਦੇ ਹੱਕ 'ਚ ਖੜ ਜਾਣਾ ਚਾਹੀਦਾ, ਇਹਦੀ ਵਿਰੋਧਤਾ ਕਰਨੀ ਚਾਹੀਦੀ ਆ। ਜਿਹੜੀਆਂ ਫੈਕਟਰੀਆਂ ਦਾ ਅੱਜ ਰਾਜ ਚੱਲਦਾ, ਜਿਵੇਂ ਅਸੀਂ ਕਿਸਾਨੀ ਲੜਾਈ ਤੇ ਅਡਾਨੀ ਅੰਬਾਨੀਆਂ ਦੀ ਗੱਲ ਕਰਦੇ ਆ, ਇਹ ਵੀ ਅਡਾਨੀ ਅੰਬਾਨੀ ਵਾਲਾ ਹੀ ਮਸਲਾ ਇਹਨਾਂ ਦੇ ਘਰਾਂ।
ਕਿੰਨੇ ਕੁ ਲੋਕ ਵਿਰੋਧ 'ਚ ਖੜੇ ਨਜ਼ਰ ਆਉਂਦੇ ਆ ਤੁਹਾਨੂੰ?
ਦੇਖੋ, ਪਰਸੋਂ ਨੂੰ, ਸੌਰੀ, 30 ਤਰੀਕ ਨੂੰ ਪਬਲਿਕ ਹੀਅਰਿੰਗ ਹੋਊਗੀ।
ਜੀ।
ਇਹ ਕੁੱਲ ਮਿਲਾ ਕੇ ਇਹ ਇੱਕ ਬਿਲਕੁਲ ਸ਼ੜਯੰਤਰ ਰਚਦੀਆਂ ਹੁੰਦੀਆਂ। ਐਸਾ ਵਰਤਾਂਤ ਅੱਜ ਤੋਂ ਬਾਅਦ ਰਚਿਆ ਜਾਊਗਾ ਪਿੰਡਾਂ ਦੇ ਵਿੱਚ। ਇਹ ਜਿਵੇਂ ਨੇੜੇ ਪਿੰਡ ਪੈਂਦੇ ਨੇ, ਮੰਨ ਲਓ ਕੀੜੀ ਅਫਗਾਨਾ ਹੈਗਾ, ਧੌਲਰਾਂ ਦੀ ਜ਼ਮੀਨ ਹੈਗੀ ਆ, ਉਹ ਭਾਈ ਜ਼ਮੀਨ ਵੀ ਤਾਂ ਉਸ ਟਾਈਮ ਦਾ ਅੱਜ ਜਿਹੜਾ ਸਾਬਕਾ ਮੁੱਖ ਮੰਤਰੀ ਸੀ, ਉਦੋਂ ਮੰਤਰੀ ਸੀ charanjitsinghchanni, ਇਹ ਕਾਂਸਟੀਚੁਐਂਸੀ ਨੂੰ ਬਿਲੋਂਗ ਕਰਦਾ, ਤਾਂ ਭਾਈ ਉਹਨੇ ਹੀ ਵਿਕਾਈ ਆ ਨਾ।
ਸਭ ਤੋਂ ਬੇੜਾ ਸਾਡਾ ਗਰਕ ਗਿਆ, ਚਾਹੇ ਮੈਂ ਹੋਵਾਂ, ਮੇਰੇ ਪਰਿਵਾਰ 'ਚ ਕੋਈ ਸਰਪੰਚ ਹੋਵੇ, ਜਿਹੜੇ ਘੜੰਮ ਚੌਧਰੀ ਆ। ਸਰਪੰਚ ਬਣਨ ਤੋਂ ਪਹਿਲਾਂ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰੂੰਗਾ, ਜੇ ਤੁਸੀਂ ਸਰਪੰਚ ਬਣਨਾ ਚਾਹੁੰਦੇ ਆ ਯਾਰ, ਕੋਈ ਹਿਸਟਰੀ ਤਾਂ ਪੜ੍ਹ ਲਓ। ਇਹਨਾਂ ਨੂੰ ਪਤਾ ਹੀ ਨਹੀਂ ਵੀ ਸੈਕਟਰੀ ਕੀ ਹੁੰਦਾ, ਸਰਪੰਚ ਦੀ ਪਾਵਰ ਕੀ ਆ। ਜੇ ਸਰਪੰਚ ਨੇ ਆਪਣਾ ਐਕਟ ਪੜ੍ਹਿਆ ਹੋਊਗਾ, ਜੁਰਤ ਨਹੀਂ ਵੀ ਪਿੰਡ 'ਚ ਬਿਨਾਂ ਪੁੱਛੇ ਤੇ ਸਰਪੰਚ ਨੂੰ SHO entry ਕਰ ਜਾਵੇ। ਸੈਕਟਰੀ, BDO ਤਾਂ ਆਮ ਗੱਲਾਂ ਹੈਗੀਆਂ, ਕਿਉਂਕਿ ਜਦੋਂ ਫੈਕਟਰੀ ਲੱਗੂਗੀ ਸਭ ਤੋਂ ਪਹਿਲਾਂ NOC ਕੌਣ ਦਿੰਦਾ, ਪ੍ਰਵਾਨਗੀ ਕੌਣ ਦਿੰਦਾ? ਪਿੰਡ ਦੀ ਪੰਚਾਇਤ ਦਿੰਦੀ ਹੈ, ਸਰਪੰਚ ਦਿੰਦਾ। ਕਿਉਂਕਿ ਸਰਪੰਚ ਕਿਉਂ ਦਿੰਦਾ? ਉਹ ਹੱਥ ਠੋਕਾ ਬਣਿਆ ਹੁੰਦਾ MLAਆਂ ਦਾ, ਪਿੱਠੂ ਹੁੰਦਾ ਉਹ। ਅੱਜ ਉਸ ਤੋਂ ਬਾਅਦ BDO ਦਫ਼ਤਰ, BDO ਤੋਂ DDPO, ਥੱਲੇ ਤੇ ਉੱਪਰ ਤੱਕ ਚੱਲਦਾ। ਸੋ ਮੇਰੇ ਕਹਿਣ ਦਾ ਭਾਵ, ਇਸ ਨੂੰ ਬਚਾਉਣ ਲਈ ਹਰ ਇੱਕ ਮਾਂ ਭੈਣ ਨੂੰ, ਇਲਾਕੇ ਦੀ ਨੂੰ, ਹਰ ਇੱਕ ਵੀਰ ਨੂੰ ਆਉਣਾ ਪਵੇਗਾ 30 ਤਰੀਕ ਨੂੰ, ਤਾਂ ਇੱਥੇ ਅਸੀਂ ਪਵਿੱਤਰ ਧਰਤੀ ਦਾਗੀ ਹੋਣ ਲੱਗੀ ਹੈ। ਜੇ ਪਵਿੱਤਰ ਧਰਤੀ ਨੂੰ ਵੀ ਨਹੀਂ ਅਸੀਂ ਬਚਾ ਸਕਦੇ ਤਾਂ ਫਿਰ ਤਾਂ ਬਹੁਤ ਮਾੜੀ ਗੱਲ ਹੈ। ਜੇ ਪਵਿੱਤਰ ਧਰਤੀ ਦੇ ਲੋਕ ਇਹਨਾਂ ਜਿਹੜੇ ਪਖੰਡੀ MLA ਮੰਤਰੀਆਂ ਇਹਨਾਂ ਦਾ ਸਾਥ ਦੇਣਗੇ, ਮੈਂ ਕਹਿੰਦਾ ਇਹ ਲੋਕ ਸਿਰਫ ਤੇ ਸਿਰਫ ਆਪ ਦੀਆਂ ਰਾਸੀ ਰੋਟੀਆਂ ਸੇਕਣ ਦੀ ਬਜਾਏ ਇਹਨਾਂ ਨੂੰ ਵੀ ਧਿਆਨ ਕਰ ਲੈਣਾ ਚਾਹੀਦਾ। ਕਿੱਥੇ ਚਲੇ ਜਾਣਗੇ ਯਾਰ, ਪੰਜਾਬ ਛੱਡ ਕੇ ਚੰਡੀਗੜ੍ਹ ਚਲੇ ਜਾਣਗੇ, ਬਚਣਾ ਇਹਨਾਂ ਦਾ ਵੀ ਕੱਖ ਨਹੀਂ ਹੈਗਾ। ਜਿਵੇਂ ਇਹ ਲੋਕ ਹੁਣ ਕਿੱਥੇ ਵੀ ਫੈਕਟਰੀਆਂ ਦੇ ਜਿਹੜੇ ਮੋਰਚੇ ਲੱਗੇ, ਉਹਨਾਂ ਦੇ ਹਾਲਾਤ ਕਿਆ ਹੈਗੇ ਯਾਰ। ਧੱਕੇ ਤੇ ਫੈਕਟਰੀਆਂ ਲਵਾ ਰਹੇ ਆ। ਲੋਕਾਂ ਨੇ ਚੰਗਾ ਦੇਖ ਕੇ ਚੁਣਿਆ ਸੀ ਇਹਨੂੰ, ਇਹ ਐਸੇ ਘੁੱਗੂ ਨਿਕਲੇ। ਮੈਂ ਕਹਿੰਦਾ ਹਲਕੇ ਦਾ MLA ਸੁੱਤਾ ਪਿਆ, ਉਹ ਕਿਉਂ ਸਟੇਟਮੈਂਟ ਨਹੀਂ ਦਿੰਦਾ? ਜਿਸ ਮੁੱਖ ਮੰਤਰੀ ਨੇ ਉਸ ਟਾਈਮ ਅਕਵਾਇਰ ਕਰਾਈ ਆ ਜ਼ਮੀਨ, ਗੈਰ ਕਾਨੂੰਨੀ ਜ਼ਮੀਨ ਕਰਾਈ ਆ, ਪਿੰਡ ਦੀ ਪੰਚਾਇਤ ਸ਼ਾਮਲਾਟ ਜ਼ਮੀਨ ਸੀ, ਉਸ ਤੋਂ ਬਾਅਦ ਇਹਨਾਂ ਨੇ ਹੋਰ ਖਰੀਦੀ ਆ। ਕਿਉਂ ਖਰੀਦਣ ਦਿੱਤੀ? ਕਿਉਂਕਿ ਉਸ ਟਾਈਮ ਦਾ ਉਸ ਦਾ ਰਾਜ ਚੱਲਦਾ ਸੀ, ਉਸ ਮੰਤਰੀ ਦੀ ਤੂਤੀ ਬੋਲਦੀ ਸੀ। ਅੱਜ congress ਵੀ ਚੁੱਪ ਆ, ਅਕਾਲੀ ਵੀ ਚੁੱਪ ਆ ਤੇ BJP ਵੀ ਚੁੱਪ ਆ। ਰੌਲਾ ਕੀ ਆ ਵੀ 4 ਦਿਨ ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਇਸ ਪਾਸੇ ਮੈਂ ਕਹਿੰਦਾ ਵੀ ਤੁਸੀਂ
ਇਸ ਤਰ੍ਹਾਂ ਦੀਆਂ ਜਿਹੜੀਆਂ ਮਿੱਲਾਂ ਤੇ ਫੈਕਟਰੀਆਂ ਲੱਗਦੀਆਂ, ਉਹਦੇ ਪਿੱਛੇ ਕੋਈ ਨਿੱਜੀ ਮਫਾਦ ਵੀ ਹੁੰਦਾ ਉਹਨਾਂ ਦਾ?
ਨਿੱਜੀ ਮਫਾਦ ਕੀ ਹੁੰਦਾ ਹੈ ਜੀ? ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਦੇਖੋ ਲਾਗ ਦੇ ਪਿੰਡ ਹੈਗੇ ਆ ਨਾ, ਕਰਨਾ ਕੀ ਹੈ ਇਹਨਾਂ ਨੇ ਆਉਣ ਵਾਲੇ ਦਿਨਾਂ 'ਚ?
ਜੀ।
ਜਿਸ ਪਿੰਡੋਂ ਵੱਧ ਵਿਰੋਧ ਹੁੰਦਾ ਉਸ ਪਿੰਡ 'ਚ ਨੌਕਰੀਆਂ ਦੇ ਦੇਣਗੇ, ਪੈਸਾ ਵੀ ਵੰਡਣਗੇ ਫੈਕਟਰੀਆਂ ਵਾਲੇ, ਅਡਾਨੀ ਅੰਬਾਨੀ ਹੈਗੇ ਆ ਨਾ, ਇਹੀ ਤਾਂ ਸਰਕਾਰਾਂ ਚਲਾਉਣੀ ਆ। ਸਰਕਾਰ ਬੋਲੂ ਕਿਉਂ? ਕਿਉਂ ਬੋਲੂ CM? ਕਿਉਂ ਬੋਲਣਗੇ ਮੰਤਰੀ? ਕਿਉਂ ਬੋਲਣਗੇ ਸੀਚੇਵਾਲ ਨਹੀਂ? ਜਦੋਂ ਸੈਂਟਰ ਦੇ ਵਿੱਚ ਕਾਨੂੰਨ ਬਣਿਆ ਸੀ, ਮੈਂ ਅੱਜ ਇਹਨਾਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਇੱਥੇ ਦੀ ਕਮੇਟੀ ਆ, ਅਸੀਂ ਠੋਕ ਵਜਾ ਕੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਠੋਕ ਵਜਾ ਕੇ ਮਦਦ ਕਰਾਂਗੇ। ਜਿੰਨਾ ਜ਼ੋਰ ਹੋਊਗਾ, ਗੁਰੂਆਂ ਦੀ ਧਰਤੀ ਆ, ਜ਼ੋਰ ਲਾਵਾਂਗੇ।
ਜਿੱਦਾਂ ਤੁਸੀਂ ਕਾਨੂੰਨੀ ਚਾਰਾਜੋਈ ਵਾਸਤੇ ਤੁਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਹੋ, ਤਾਂ ਇਸੇ ਤਰੀਕੇ ਦੇ ਨਾਲ ਇਹ ਨਾ ਹੋਵੇ ਕਿ ਫੈਕਟਰੀਆਂ ਦੇ ਮਾਲਕਾਂ ਦੇ ਵੱਲੋਂ ਜਾਂ ਜਿਹੜੇ ਕਾਰਪੋਰੇਟ ਲੋਕ ਇੱਥੇ ਫੈਕਟਰੀਆਂ ਲਗਾਉਣਾ ਚਾਹੁੰਦੇ ਨੇ, ਉਹਨਾਂ ਦੇ ਵੱਲੋਂ ਤੁਹਾਡੇ ਤੋਂ ਵੱਡੀਆਂ ਹੋਰ ਧਿਰਾਂ ਤੁਹਾਡੇ ਵਿਰੋਧ ਦੇ ਵਿੱਚ ਵੀ ਖੜੀਆਂ ਕਰ ਦਿੱਤੀਆਂ ਜਾ ਸਕਦੀਆਂ।
ਮੈਂ ਉਹੀ ਗੱਲ ਕਰਦਾ ਵੀ ਵੱਡੀਆਂ ਧਿਰਾਂ ਕੌਣ ਆਉਣਗੀਆਂ? ਵੱਡੀਆਂ ਧਿਰਾਂ ਜਿੰਨਾ ਸਿਆਸੀ ਜਾਮ ਧਾਮ ਹੈਗਾ, ਸਾਰੀਆਂ ਪਾਰਟੀਆਂ ਸਾਰੀਆਂ ਉਹ ਫੈਕਟਰੀ ਲੱਗਣ ਦੇ ਹੱਕ 'ਚ ਹੋਣਗੀਆਂ।
ਜਿਹੜੇ ਲੋਕਾਂ ਨੇ ਉਹਨਾਂ ਨੂੰ ਨੁਮਾਇੰਦੇ ਬਣਾਇਆ, ਉੱਥੇ ਐਮਐਲਏ ਬਣਾ ਕੇ ਭੇਜਿਆ ਜਾਂ ਮੰਤਰੀ ਬਣਾ ਕੇ ਭੇਜਿਆ, ਉਹ ਸਾਰੇ ਵਿਰੁੱਧ ਹੋਣਗੇ। ਸਾਰੀਆਂ ਸਿਆਸੀ ਪਾਰਟੀਆਂ ਦਾ ਜ਼ੋਰ ਲੱਗੂਗਾ ਵੀ ਫੈਕਟਰੀ ਲੱਗੇ, ਤਾਂ ਕਿਤੇ ਨਾ ਕਿਤੇ ਆਮ ਲੋਕਾਂ ਨੇ ਇਹਦੇ ਵਿੱਚ ਨਾ ਦੇਖਣਾ ਚਾਹੀਦਾ ਵੀ ਮੈਂ ਕਿਸਾਨ ਆ, ਮਜ਼ਦੂਰ ਆ, ਪੰਡਤ ਆ, ਮੈਂ ਖੱਤਰੀ ਆ, ਇਹ ਨਹੀਂ ਦੇਖਣਾ ਚਾਹੀਦਾ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਨੌਜਵਾਨ ਬਾਹਰ ਜਾ ਰਹੇ ਉਹਨਾਂ ਨੂੰ ਵਾਪਸ ਲੈ ਕੇ ਆਉਣਾ ਤੇ ਇੱਥੇ ਇਨਵੈਸਟਮੈਂਟ ਵਾਸਤੇ ਕੁਝ ਅਜਿਹੀਆਂ ਕੰਪਨੀਆਂ ਜਾਂ ਮਿੱਲਾਂ ਜਾਂ ਫੈਕਟਰੀਆਂ ਲੈ ਕੇ ਆਉਣਾ ਚਾਹੁੰਦੇ ਆ ਜਿਹਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਰੁਜ਼ਗਾਰ ਦੇ ਰਸਤੇ ਖੁੱਲ੍ਹ ਸਕਣ।
ਬਿਮਾਰੀ ਕਿਸੇ ਨੂੰ ਨਹੀਂ ਛੱਡਦੀ।
ਕੀ ਲੱਗਦਾ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਬਿਆਨ ਆ, ਫਿਰ ਉਹਨੂੰ ਕਿਹੜੇ ਸੰਦਰਭ ਦੇ ਵਿੱਚ ਸਮਝਦੇ ਹੋ?
ਯਾਰ, ਮੁੱਖ ਮੰਤਰੀ ਦਾ ਯੂ ਟਰਨ ਤਾਂ ਘੜੀ 'ਚ ਲੈ ਲੈਂਦੇ ਆ। ਜਿਹੜੇ ਮੁੱਖ ਮੰਤਰੀ, ਇੱਕ ਗੱਲ ਦੱਸੋ ਤੁਸੀਂ, ਕੀ ਵੈਲਿਊ ਸਮਝਦੇ ਹੋ ਤੁਸੀਂ ਮੁੱਖ ਮੰਤਰੀ ਦੀ? ਸਭ ਤੋਂ ਵੱਡੀ ਗੱਲ, ਜਿਹੜੇ ਦਿੱਲੀ ਦੇ ਹਾਰੇ ਹੋਏ, ਦਿੱਲੀ ਤੋਂ ਨਕਾਰੇ ਹੋਏ, ਔਰ ਜਿਹੜੇ ਲੋਕ ਕਰਪਸ਼ਨ ਦੇ ਚੱਕਰ 'ਚ, ਪੈਸੇ ਦੇ ਮਾਮਲੇ ਦੇ ਚੱਕਰ 'ਚ 8-8 ਮਹੀਨੇ, 10-10 ਮਹੀਨੇ ਜੇਲ੍ਹਾਂ ਕੱਟੀਆਂ, ਉਹ ਤਾਂ ਪੰਜਾਬ ਦੀ ਅਗਵਾਈ ਕਰਦੇ ਆ। ਤੁਸੀਂ ਕੀ ਸਮਝਦੇ ਹੋ, ਕੇਜਰੀਵਾਲ ਕਿੰਨੇ ਟਾਈਮ ਜੇਲ੍ਹ 'ਚ ਰਿਹਾ ਤੇ ਜਿਹੜਾ ਸਿਸੋਦੀਆ ਆ ਕਿੰਨੇ ਟਾਈਮ 'ਚ ਜੇਲ੍ਹ ਰਹੇ ਆ? ਮੈਂ ਕਹਿੰਦਾ ਪਿੰਡਾਂ ਦੇ ਲੋਕ ਘੜੰਮ ਚੌਧਰੀ। ਯਾਰ, ਤੁਸੀਂ ਚੇਅਰਮੈਨੀਆਂ ਦੇ ਲਾਲਚਾਂ ਨੂੰ ਆ ਕਈ ਐਮਐਸ ਜਿਹੜੇ ਐਮਸੀ ਆ ਨਾ, ਇੱਥੇ ਤੱਕ ਇਹਨਾਂ ਨੂੰ ਪਾਵਰਾਂ ਦਿੱਤੀਆਂ ਹੋਈਆਂ। ਇਹ ਮਲੰਗ ਐਮਸੀ ਕਦੇ ਝਾੜੂ ਦੇ ਵੇਲੇ ਝਾੜੂ 'ਚ, ਹੁਣ ਝਾੜੂ ਸਰਕਾਰ ਆ, ਕਿਸੇ ਟਾਈਮ ਇਹ congress 'ਚ ਸੀ, ਕਿਸੇ ਟਾਈਮ ਅਕਾਲੀਆਂ 'ਚ, ਹੁਣ ਛਾਲ ਮਾਰ ਕੇ ਝਾੜੂ 'ਚ। ਜਿੱਦਣ ਝਾੜੂ ਦਾ ਚੋਣ ਜਾਬਤਾ ਲੱਗਣਾ, ਉਦਣ ਹਾਲਾਤ ਦੇਖਿਓ, ਇਹਨਾਂ ਲੋਕਾਂ ਨੇ ਫੇਰ congress 'ਚ ਜਾਣਾ ਜਾਂ ਕਿਸੇ ਹੋਰ 'ਚ ਜਾਣਗੇ ਅਕਾਲੀ, ਜਾਂ ਬੀਜੇਪੀ 'ਚ ਜਾਣਗੇ। ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਇਸ ਕਰਕੇ ਅਸੀਂ ਇੱਥੇ ਦੇ ਲੋਕਾਂ ਨੂੰ ਅਵੇਅਰ ਕਰਨੇ ਚਾਹੁੰਦੇ ਹਾਂ ਵੀ ਭਾਈ ਇੱਥੇ ਦੀ ਕਮੇਟੀ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ। ਅਸੀਂ ਆਪਣੀ ਜਥੇਬੰਦੀ ਵੱਲੋਂ ਪੂਰਾ ਜ਼ੋਰ ਲਾਵਾਂਗੇ, ਗਿਣਤੀ ਵੀ ਪੂਰੀ ਕਰਾਂਗੇ, ਹਰ ਡਟ ਕੇ ਜੋ ਵੀ ਕੁਰਬਾਨੀ ਦੇਣੀ ਪਊ ਦਵਾਂਗੇ, ਪਰ ਇੱਕ ਸ਼ਰਤ ਆ, ਕੋਈ ਭੁੱਖ ਹੜਤਾਲ ਵਾਲੇ ਪਾਸੇ ਨਾ ਚਲੇ ਜਾਇਓ। ਇਹ ਤੇ ਬਿਲਕੁਲ ਪਹਿਲਾਂ ਵੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਸਟੈਂਡ ਆ, ਜਦ ਤੋਂ ਜਥੇਬੰਦੀ ਬਣੀ ਆ, ਭੁੱਖ ਹੜਤਾਲ ਦੇ ਹੱਕ 'ਚ ਨਹੀਂ, ਬਹੁਮਤ ਨਾਲ ਫੈਸਲੇ ਹੋ ਜਾਂਦੇ ਆ। ਮਰਨਾ ਪੈਂਦਾ। ਉਹ ਸਿੰਘ ਸੀਗੇ ਉਦੋਂ ਜਦੋਂ 87 88 ਦਾ ਦੌਰ ਚੱਲਿਆ, ਜੇ ਕਿਤੇ ਘੇਰਾ ਪੈ ਗਿਆ, ਸਰੈਂਡਰ ਲਈ ਆਓ ਗਏ, ਜਾਨ ਦੇਣੀ ਬੜੀ ਔਖੀ।
ਇਹ ਨਾ ਹੋਵੇ ਕਿ ਜਿਸ ਦਿਨ ਤੁਸੀਂ ਮਿੱਲ ਰੁਕਵਾਉਣ ਦਾ ਫੈਸਲਾ ਲਓ, ਲੋਕਾਂ ਨੂੰ ਲਾਮਬੰਦ ਕਰਕੇ ਇਕੱਠੇ ਕਰੋ ਤੇ ਜਿਸ ਤਰੀਕੇ ਦੇ ਨਾਲ ਐਸਕੇਐਮ ਦੇ ਲੀਡਰਾਂ ਦੇ ਨਾਲ ਜਾਂ ਕਿਸਾਨਾਂ ਦੇ ਨਾਲ ਕੀਤਾ ਗਿਆ ਕਿ ਉਹਨਾਂ ਨੂੰ ਘਰਾਂ ਦੇ ਵਿੱਚ, ਥਾਣਿਆਂ ਦੇ ਵਿੱਚ ਡਿਟੇਨ ਕਰ ਲਿਆ ਗਿਆ, ਤੁਹਾਡੇ ਨਾਲ ਵੀ ਇਹੀ ਕੁਝ ਨਾ ਹੋ ਜੇ ਕਿਤੇ?
ਮੇਰੇ ਨਾਲ ਆਪ ਖੁਦ ਹੋਇਆ। ਸ਼ੰਭੂ ਤੇ ਕਿੰਨਾ ਅਸੀਂ 13 ਮਹੀਨੇ ਲੰਗਰ ਚੱਲਿਆ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ, 50 ਟਰੈਲੀਆਂ ਲੈ ਕੇ ਕਿੰਨੀ ਗਿਣਤੀ ਚ ਅਸੀਂ 400 ਦਿਨ ਦੇ ਲਗਭਗ ਮੋਰਚਾ ਚੱਲਿਆ, ਇੱਕ ਦਿਨ ਨਹੀਂ ਘਰ ਬੈਠੇ, ਔਰ ਖਨੌਰੀ ਬਾਰਡਰ ਤੇ 54 ਦਿਨ ਉੱਥੇ ਹੀ ਰਹੇ ਆ। ਪਰ ਕੁੱਲ ਮਿਲਾ ਕੇ ਸਭ ਤੋਂ ਗੱਲ ਅਸੀਂ ਤਾਂ ਆਪਣੀ ਝੋਲੀ 'ਚ ਪਾਉਂਦੇ ਆ ਨਾ, ਖੱਟਿਆ ਕੀ?
500 ਕਿਸਾਨ ਫੱਟੜ ਹੋ ਗਏ ਆ, 6 ਬੰਦਿਆਂ ਦੀਆਂ ਅੱਖਾਂ ਚਲੇ ਗਈਆਂ। ਸ਼ੁਭ ਕਰਨ ਸਾਲੇ 46 ਕਿਸਾਨ ਸਿੱਧੀਆਂ ਗੋਲੀਆਂ ਮਾਰ ਕੇ ਸ਼ੁਭ ਕਰਨ ਨੂੰ ਸ਼ਹੀਦ ਕੀਤਾ। ਸਾਡੇ ਜ਼ਿਹਨ ਦੇ ਵਿੱਚ ਆ, ਜਦੋਂ ਟਾਈਮ ਆਊਗਾ ਇਹਨਾਂ ਸਰਕਾਰਾਂ ਨੂੰ ਜਵਾਬ ਦੇਵਾਂਗੇ। ਜਿਹੜੇ ਤੁਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ ਜਾਂ ਇਹਨਾਂ ਦੀਆਂ ਗਰੰਟੀਆਂ ਦੀ ਗੱਲ ਕਰਦੇ ਹੋ, ਇਹਨਾਂ ਡਰਾਮਿਆਂ 'ਚ ਲੋਕ ਫਸਦੇ ਨੇ ਜਾਂ ਜਿਹੜੇ ਜਿਨ੍ਹਾਂ ਨੂੰ ਇਹ ਮਾੜਾ ਮੋਟਾ ਪੂੰਛ ਲਾ ਦਿੰਦੇ ਨੇ, ਥੋੜ੍ਹੀ ਬਹੁਤ ਇਹਨਾਂ ਦੀ ਥਾਣਿਆਂ 'ਚ ਚੱਲਦੀ ਆ। ਸੋ ਕਹਿਣ ਦਾ ਭਾਵ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਬਹੁਤ ਇਮਾਨਦਾਰ ਆ, ਚਮਕੌਰ ਸਾਹਿਬ ਦੀ ਕੰਸਟੀਚੁਐਂਸੀ ਤੋਂ ਹੀ ਬੈਕ ਡੋਰ ਰਾਹੀਂ ਸੀਐਮ ਦੇ ਹਾਊਸ ਤੱਕ ਬੰਦਿਆਂ ਦੀ ਪਕੜ ਹੈਗੀ ਆ। ਕਿੱਥੋਂ ਕੀ ਜਾਂਦਾ, ਕਿੱਥੋਂ ਕੀ ਨਹੀਂ ਜਾਂਦਾ, ਸਾਰਾ ਕੁਝ ਪਤਾ ਹੈਗਾ। ਸਮੇਂ ਆਉਣ ਤੇ ਸਾਰਾ ਕੁਝ ਉਜਾਗਰ ਕਰਾਂਗੇ।
ਬਿਲਕੁਲ। ਦੁਨੀਆ ਦਾ ਸਭ ਤੋਂ ਵੱਡਾ ਇਤਿਹਾਸ ਚਮਕੌਰ ਸਾਹਿਬ ਦੀ ਪਾਵਨ ਧਰਤੀ ਤੇ ਰਚਿਆ ਗਿਆ ਸੀ। ਇੱਥੇ ਗੁਰੂ ਸਾਹਿਬ ਦੀ ਸਭ ਤੋਂ ਵੱਡੀ ਜੰਗ ਚਮਕੌਰ ਦੀ ਗੜ੍ਹੀ ਦੇ ਵਿੱਚ ਹੋਈ ਸੀ। ਪਰ ਵੱਡੇ ਇਤਰਾਜ਼ ਇੱਥੋਂ ਦੇ ਇਲਾਕਾ ਨਿਵਾਸੀਆਂ ਦੇ ਨੇ ਕਿ ਚਮਕੌਰ ਸਾਹਿਬ ਤੋਂ 3 ਮੀਲ ਦੀ ਦੂਰੀ ਤੇ ਇੱਕ ਅਜਿਹੀ ਮਿੱਲ ਲਗਵਾਈ ਜਾ ਰਹੀ ਹੈ ਜਿਹਦਾ ਨਾਮ ਪੇਪਰ ਮਿੱਲ ਹੈ। ਇਹਦੇ ਨਾਲ ਇਲਾਕੇ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਵੇਗਾ। ਬਹੁਤ ਵੱਡੇ ਇਤਰਾਜ਼ ਨੇ। ਦੇਖਣਾ ਹੋਵੇਗਾ ਕਿ 30 ਅਪ੍ਰੈਲ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਤੇ ਉਸ ਤੋਂ ਬਾਅਦ ਅਗਲੀ ਜਿਹੜੀ ਇਹਨਾਂ ਦੀ ਰੂਪਰੇਖਾ ਕਿਸ ਤਰੀਕੇ ਦੀ ਹੋ ਸਕਦੀ ਹੈ, ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ ਜਾਂ ਨਿਆਂ ਪ੍ਰਣਾਲੀ ਦਾ ਇਹਦੇ ਉੱਪਰ ਕਿਸ ਤਰੀਕੇ ਦਾ ਰੁਖ ਹੋ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।